ਨਹੀਂ, ਪਹਿਲਾਂ ਚੱਕੀ ਬਾਹਰ ਨਿਕਲੇ। ਨਾ ਨਾ ਨਾ, ਚੱਕੀ ਨੂੰ ਸਸਪੈਂਡ ਕਰੋ, ਚੱਕੀ ਨੂੰ ਸਸਪੈਂਡ ਕਰੋ, ਚੱਕੀ ਸਸਪੈਂਡ ਹੋਏਗਾ।
ਚੱਕੀ ਬਾਹਰ ਆਏਗਾ। ਧੱਕੇਸ਼ਾਹੀ ਧੱਕੇਸ਼ਾਹੀ।
ਨਹੀਂ ਚਲੇਗੀ। ਚੱਕੀ ਨੂੰ ਸਸਪੈਂਡ ਕਰਨਾ ਹੀ ਮੈਂ ਫੇਰ ਤੇ ਫੇਰ ਪੁਲਿਸ ਨਾ ਸੁਣੇ, ਅਸੀਂ ਨਹੀਂ।
ਇੱਕ ਮਿੰਟ, ਮੈਂ ਲਿਆਂਦਾ ਨਾ ਪਰ
ਨਹੀਂ ਨਹੀਂ, ਤੁਸੀਂ ਦੋ ਪੀਸੀਆਰ ਇਹਨਾਂ ਨੇ ਲਿਆਂਦਾ। ਅਸੀਂ ਗਲਤ ਆ, ਪਰਚਾ ਦੇ ਦਿਓ। ਸਰ, ਐਮਐਲਏ ਦਾ ਫੋਨ ਆਇਆ ਹੋਵੇ ਤੇ ਉੱਤੋਂ ਪੁਲਿਸ ਸਾਡੇ ਗਲ ਪੈ ਜੇ।
ਉਹ ਮੈਂ ਵੇਖ ਲੈਣਾ ਜਿਹੜਾ ਤੇਰੇ ਗੱਲ ਪਿਆ।
ਤੇ ਸਰ, ਜੱਗੀ ਭਾਜੀ।
ਆ ਵੇਖ ਲੈਂਦੇ।
ਜੱਗੀ ਭਾਜੀ, ਕਿਉਂ ਨਹੀਂ ਸਰ? ਜਾਂ ਉੱਤੇ ਪਰਚਾ ਦਿਓਗੇ ਇਹ ਜਾਂ ਅਸੀਂ ਉੱਥੇ ਬੈਠੇ ਜੇ, ਨਹੀਂ ਤੇ ਸਾਡੇ ਤੇ ਉਲਟ ਪਰਚਾ ਦੇ ਦਿਓ, ਅਸੀਂ ਤਿਆਰ ਹਾਂ। ਜੇ ਅਸੀਂ ਗਲਤ ਹਾਂ, ਸਾਡੇ ਤੇ ਪਰਚਾ ਦੇ ਦਿਓ, ਅਸੀਂ ਤਿਆਰ ਹਾਂ। ਸੰਵਿਧਾਨ ਦੇ ਵਿੱਚ ਰਾਈਟ ਹੈਗਾ, ਜੇ ਹੱਕ ਨਾ ਮਿਲੇ ਨਾ, ਬਾਬਾ ਸਾਹਿਬ ਅੰਬੇਡਕਰ ਨੇ ਲਿਖਿਆ ਸਾਨੂੰ ਰਾਈਟ ਹੈਗਾ ਸੜਕ ਤੇ ਬਹਿਣ ਦਾ। ਜੇ ਤੁਸੀਂ ਸਾਡੀ ਸੁਣਵਾਈ ਨਹੀਂ ਨਾ ਕਰਨੀ।
ਅਸੀਂ ਤੁਹਾਡੀ ਸੁਣਵਾਈ ਕਰਕੇ ਬੈਠੇ, ਪਰ ਇਹਨਾਂ ਲੋਕਾਂ ਦਾ ਕਸੂਰ ਕੀ ਆ?
ਤੇ ਸਰ, ਸਾਡਾ ਕਸੂਰ ਕੀ ਹੈ? ਸਾਡੇ ਕੋਈ ਗੱਲ ਪੈ ਜੇ ਤੇ ਨਹੀਂ ਸਰ, ਅਸੀਂ ਨਹੀਂ ਜਾਣਾ।
ਪਰੇਸ਼ਾਨੀ ਆਉਂਦੀ ਆ, ਉਹ ਪੁਲਿਸ ਕੋਲ ਜਾਂਦੀ ਹੈ, ਠੀਕ ਹੈ ਨਾ? ਲੋਕਾਂ ਕੋਲ ਪੁਲਿਸ ਕਿਉਂ ਜਾਂਦੀ ਪੁਲਿਸ ਕੋਲ? ਕਿਉਂਕਿ ਲੋਕਾਂ ਨੂੰ ਪੁਲਿਸ ਦਾ ਭਰੋਸਾ ਵਾ। ਜੇ ਪੁਲਿਸ ਹੀ ਹੱਥੀਂ ਗਲ ਪਏਗੀ ਤਾਂ ਫਿਰ ਬੰਦਾ ਤੇ ਗਲ ਪਏਗਾ ਨਾ।
ਅਸੀਂ ਅੰਦਰ ਨਹੀਂ ਜਾਣਾ।
ਉੱਪਰੋਂ ਪੁਲਿਸ ਵਾਲਾ ਗਲ ਪੈ ਰਿਹਾ ਸਾਡੇ ਬੰਦੇ ਦੇ ਤੇ ਫਿਰ ਤੇ ਗਲਤ ਗੱਲ ਹੈ ਨਾ।
ਮੇਰਾ ਨਾਂ ਰਕੇਸ਼ ਕੁਮਾਰ, ਡੀਪੂ ਨੰਬਰ 202। ਮਸਲਾ ਜੀ, ਮੈਂ ਕਣਕ ਵੰਡਦਾ ਪਿਆ ਸੀ। ਕਣਕ ਵੰਡਦੇ ਵੰਡਦੇ ਦੋ ਬੰਦੇ ਮੈਨੂੰ ਆ ਗਏ ਤੇ ਹੱਥੀਂ ਪੈ ਗਏ। ਲੇਡੀ ਸਾਰੀ ਖਲੋਤੀ ਪਈ ਸੀ ਉੱਥੇ। ਲੇਡੀਜ਼ ਖਲੋਣ ਦੇ ਬਾਵਜੂਦ ਲੇਡੀ ਨੇ ਬੜਾ ਰੋਕਿਆ ਉਹਨਾਂ ਨੂੰ ਕਿ ਤੁਸੀਂ ਸ਼ਰਾਬਾਂ ਪੀਤੀਆਂ, ਜਾਓ, ਪਰ ਸਾਰੇ ਵਿੱਚ ਉਹਨੇ ਗਾਲਾਂ ਕੱਢੀਆਂ, ਬਾਤਾਂ ਕੀਤੀਆਂ, ਮੇਰੇ ਤੇ ਚਪੇੜ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਪਰੇ ਹੋਇਆ। ਦੂਜਾ ਮੁੰਡਾ ਮੇਰੇ ਨਾਲ ਕੰਮ ਕਰਦਾ ਪਿਆ, ਮਸ਼ੀਨ ਚਲਾਉਣ ਡਿਆ ਸੀ, ਉਹ ਚਪੇੜ ਮਾਰਤੀ।
ਚਪੇੜ ਮਾਰਨ ਤੋਂ ਬਾਅਦ ਕਹਿੰਦਾ ਮੈਂ ਵੇਖ ਲਾਂਗਾ, ਜੋ ਹੋਗਾ ਵੇਖ ਲਾਂਗੇ।
ਕਿਹੜੇ ਬੰਦੇ ਸੀ ਕੁਝ?
ਇੱਕ ਦਾ ਨਾਂ ਹੈਗਾ ਬਾਦਸ਼ਾਹ, ਬਾਦਸ਼ਾਹ ਨੂੰ ਲੈ ਗਿਆ ਸੋਨੂ, ਸੋਨੂ ਸਮੈਕ ਵੇਚਦਾ ਔਰ ਆਪਣੇ ਮਹੱਲੇ ਵਿੱਚ ਛਾਪਾ ਬੁਲਾਉਂਦਾ। ਬਾਦਸ਼ਾਹ ਨੂੰ ਕੋਈ ਇਹ ਗੱਲ ਨਹੀਂ ਸੀਗੀ, ਬਾਦਸ਼ਾਹ ਨੂੰ ਲੈ ਕੇ ਆਇਆ ਚੇਚਾ ਉਹ।
ਇਹ ਕਿੱਥੋਂ ਦੀ ਗੱਲ ਹੈ ਜੀ?
ਇਹ ਖੂਹ ਸੁਨਿਆਰਿਆ ਚੌਂਕ ਦੀ ਜੀ, ਬਿਹਾਰ ਬਾਬਿਆਂ ਦਾ।
ਕਿੰਨੇ ਵਜੇ ਦੀ ਗੱਲ ਹੈ?
5:30 ਤੋਂ ਲੈ ਕੇ 6 ਦੇ ਵਿੱਚ ਵਿੱਚ ਗੱਲ ਹੋਈ ਇੱਥੇ।
ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਇਹੀ ਕਰਨਾ, ਮੈਨੂੰ ਇਨਸਾਫ ਹੀ ਦਿੱਤਾ ਜਾਵੇ। ਮੈਨੂੰ ਕਣਕ ਵੰਡਦੇ ਵੰਡਦੇ ਇਹਨਾਂ ਨੇ ਜੇ ਕੋਈ ਗੱਲ ਨੂੰ ਕੱਲ੍ਹ ਨੂੰ ਮੈਨੂੰ ਹੋ ਜਾਂਦੀ, ਇਹਦਾ ਹਾਜ਼ਰ ਚ ਕੌਣ ਸੀ?
ਅੱਛਾ, ਪੁਲਿਸ ਨੂੰ ਤੁਸੀਂ ਮੌਕੇ
ਪੁਲਿਸ ਨੂੰ ਮੌਕੇ ਨੂੰ ਦਰਖਾਸਤ ਦਿੱਤੀ। ਪੁਲਿਸ ਦੇ ਬੰਦੇ ਇੱਥੇ ਨਾਮ ਬਣਾ ਕੇ ਕੀ ਨਾਮ ਉਹਦਾ, ਇੰਸਪੈਕਟਰ ਅੰਦਰ ਬੈਠੇ ਸੀ, ਉਹ ਮੇਰੇ ਜਿਹੜੇ ਬੰਦੇ ਚਪੇੜ ਵੱਜੀ ਆ, ਉਹਨੂੰ ਸੋਟੀ ਲੈ ਕੇ ਪੈ ਗਏ ਆ ਥਾਣੇ ਅੰਦਰ। ਹਾਰ ਕੇ ਸਾਨੂੰ ਇੱਥੇ ਧਰਨਾ ਦੇਣਾ ਪਿਆ ਜੀ, ਸਾਡੇ ਇਨਸਾਫ ਨਹੀਂ ਹੋ ਰਿਹਾ।
ਪੁਲਿਸ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਪੁਲਿਸ ਵਾਲੇ ਇਹ ਵਿਸ਼ਵਾਸਨ ਦੇਣ ਦੇ ਜੀ, ਫੜਦੇ ਬੰਦਾ। ਉਲਟ ਪੈਂਦੇ ਪਏ ਨੇ ਉਹ ਬੰਦੇ ਨੂੰ ਪਏ ਆ ਪਹਿਲੇ ਜੀ।
ਇਹਦੀ ਕਾਰਨ ਕੀ ਬਣਿਆ, ਤੁਹਾਡੇ ਗਲ ਆ ਕੇ ਪਏ ਕਿਉਂ?
ਕੋਈ ਬਿਨ ਗੱਲ ਤੋਂ ਜੀ, ਸ਼ਰਾਬ ਪੀਤੀ ਜੀ, ਸਮੈਕ ਵੇਚਦੇ ਇੱਥੇ, ਸਮੈਕ ਵੇਚੀ ਉਹਨੇ, ਉੱਤੋਂ ਸ਼ਰਾਬ ਪੀਂਦਾ ਪਿਆ ਸੀ। ਮੇਰੇ ਮਹੱਲੇ ਦੇ ਬੰਦੇ ਮੁੰਡੇ ਨੂੰ ਨਾਲ ਲੈ ਕੇ ਆਇਆ ਵਾ, ਮੇਰੇ ਮਹੱਲੇ ਮੁੰਡੇ ਨੂੰ ਨਾਲ ਲੈ ਕੇ ਮੈਨੂੰ ਪੈ ਗਏ ਹੱਥੀ ਆ ਕੇ, ਸਿਰਫ ਮੇਰੀ ਅੱਖ ਬਚ ਗਈ ਬਸ, ਇਹ ਗੱਲ ਜੀ ਅਸਲ।
ਮੈਂ ਆਮ ਆਦਮੀ ਪਾਰਟੀ ਦਾ ਵਲੰਟੀਅਰ ਹੈ, ਠੀਕ ਹੈ ਜੀ। ਅਸੀਂ ਇਹ ਡੀਪੂ ਵਾਲੇ ਨੇ ਜਿਹੜੀ ਕਿ ਸਾਰਿਆਂ ਨੂੰ ਪਤਾ ਵਾ ਚੋਣ ਜਾਬਤਾ ਲੱਗ ਚੁੱਕੀ ਹੈ, ਉਹਦੇ ਵਿੱਚ ਵੀ ਇਹ ਕਣਕ ਵੰਡਣ ਦੇ ਨੇ, ਠੀਕ ਹੈ। ਉਹਦੇ ਬਾਵਜੂਦ ਵੀ ਮਹੱਲੇ ਦੇ ਵਿੱਚ ਅੱਜ ਦੂਜੀ ਵਾਰੀ ਇਹਨਾਂ ਦਾ ਹਾਦਸਾ ਹੋ ਗਿਆ, ਇਹਨਾਂ ਦੇ ਹੱਥੀ ਪੈਣ ਆਏ ਨੇ। ਜਿਹੜੇ ਬੰਦੇ ਹੱਥੀ ਪੈਂਦੇ ਪਏ ਨੇ, ਪੁਲਿਸ ਅੰਦਰ ਬਹਾ ਕੇ ਜਿਹੜੇ ਬੰਦਿਆਂ ਦੇ ਹੱਥੀ ਪਏ ਉਹਨਾਂ ਨੂੰ ਸੋਟੀ ਚੁੱਕ ਕੇ ਅੱਗੇ ਪੁਲਿਸ ਪੈ ਗਈ, ਠੀਕ ਆ। ਜੱਗੀ ASI ਹੈ ਪੁਲਿਸ ਵਾਲਾ, ਠੀਕ ਆ। ਉਸ ਤੋਂ ਬਾਅਦ ਮੈਂ ਇਹਨਾਂ ਦੇ ਨਾਲ ਖਲੋਤਾ, ਡਿਪੂ ਵਾਲਿਆਂ ਦੇ ਮਹੱਲੇ ਦੇ ਵਿੱਚ ਕਹਿ ਰਿਹਾ ਕਿਹੜੇ ਸ਼ਦਾਈ ਇਕੱਠੇ ਕਰ ਲਏ ਆ। ਜੇ ਡਿਪੂ ਹੋਲਡਰ ਵਾਲੇ ਸ਼ਦਾਈ ਹੈ ਤੇ ਫਿਰ ਸਰਕਾਰ ਨੇ ਕਿਉਂ ਇਹਨਾਂ ਨੂੰ ਡਿਪੂ ਦਿੱਤੇ? ਫਿਰ ਇੱਕ ਗਰੀਬ ਨੂੰ ਕਣਕ ਦਿੰਦੇ ਨੇ, ਸਭ ਕੁਝ ਕਰਦੇ ਨੇ, ਦੂਜਾ ਇਹਨਾਂ ਦੇ ਕੋਈ ਹੱਥੀ ਪੈ ਜੇ ਆ ਕੇ, ਪਰ ਗਲਤ ਹੈ, ਉਹ ਬਹੁਤ ਗਲਤ ਹੈ। ਇਹਨਾਂ ਦੇ ਕੋਈ ਹੱਥੀ ਪੈ ਜੇ ਆ ਕੇ, ਇਸ ਦੇ ਬਾਵਜੂਦ ਉਸ ਬੰਦੇ ਦੀ ਮਹੱਲੇ 'ਚ ਜਾ ਕੇ ਪੁੱਛਿਆ ਜਾਵੇ, ਮੋਹਨ ਸਵੀਟ ਵਾਲਾ, ਉਹਦੇ ਕੋਲ ਇਹਨੇ ਘਿਓ ਲਿੱਤਾ ਸੀ, ਉਹਦੇ ਗੱਲ ਵੀ ਇਹ ਬੰਦਾ ਪੈ ਗਿਆ ਸੀ। ਬੰਦਾ ਪੁੱਛੇ, ਨਸ਼ਾ ਕਰਕੇ, ਚਰਸ ਵੇਚ ਕੇ, ਸਭ ਕੁਝ ਕਰਕੇ, ਕੀ ਗੱਲ ਡੀਪੂ ਵਾਲਿਆਂ ਦੇ ਆਪਾਂ ਗੱਲ ਪੈਣਾ ਵਾ? ਮਸ਼ੀਨ ਖੋਹਣ ਦੀ ਕੋਸ਼ਿਸ਼ ਕੀਤੀ, ਸਭ ਕੁਝ ਕੀਤਾ, ਪਰ ਗਲਤ ਹੈ। ਅੱਜ ਪੁਲਿਸ ਕੋਲ ਆਏ ਆ, ਪੁਲਿਸ ਕੋਈ ਸੁਣਵਾਈ ਨਹੀਂ ਕਰਦੀ। ਅਸੀਂ ਥਾਣੇ ਦੇ ਅੰਦਰ ਗਏ ਆ, ਉਲਟਾ ASI Jaggi ਸੋਟੀ ਲੈ ਕੇ ਉਲਟਾ ਸਾਨੂੰ ਪੈ ਗਿਆ ਹੈ। ਪੁਲਿਸ ਕਹਿੰਦੀ ਅਸੀਂ ਤੁਹਾਡੀ ਗੱਲ ਸੁਣਦੇ ਆ। ਜਿੰਨੀ ਦੇਰ ਤੱਕ ਉਹ ਬੰਦਿਆਂ ਤੇ ਪਰਚਾ ਨਹੀਂ ਨਾ ਹੋਏਗਾ, ਉਨੀ ਦੇਰ ਤੱਕ ਸੜਕ ਤੋਂ ਹੀ ਨਹੀਂ ਉਠਾਂਗੇ। ਚਾਹੇ ਸਾਡੇ ਤੇ ਪੁਲਿਸ ਅਰੈਸਟ ਪਾ ਦੇ, ਪਰਚੇ ਦੇ ਦੇ, ਅਸੀਂ ਇੱਥੋਂ ਨਹੀਂ ਉਠਾਂਗੇ। ਤੁਹਾਡੇ ਤੇ ਪਰਚਾ ਦੇ ਦੇ।
ਪੁਲਿਸ ਵੱਲੋਂ ਕਿਹਾ ਜਾ ਰਿਹਾ ਜੀ ਜਿਹੜੇ ਬੰਦੇ ਦੇ ਨਾਮ ਲਿਖਾਏ ਸੀ ਉਹ ਬੰਦੇ ਚੁੱਕ ਲਿੱਤੇ ਗਏ।
ਨਾ ਜੀ, ਚੁੱਕ ਕੇ ਪੁਲਿਸ ਨੇ ਕੀ ਕੀਤਾ? ਪੁਲਿਸ ਉਹਦਾ ਮੈਡੀਕਲ ਕਰਾਵੇ। ਬੰਦੇ ਸਾਡੇ ਬੰਦੇ ਚੁੱਕ ਕੇ ਲਿਆਏ। ਇੱਥੇ ਬੈਠੇ ਮਨੀਸ਼ ਜੀ ਪਾਰਟੀ ਦੇ ਵਲੰਟੀਅਰ ਨੇ, ਉਹ ਬੰਦਾ ਲਿਆਏ ਚੁੱਕ ਕੇ। ਸਬ ਇੰਸਪੈਕਟਰ ਕਹਿ ਰਿਹਾ ਮੈਂ ਲਿਆਇਆ, ਨਹੀਂ, ਪੀਸੀਆਰ ਵਾਲੇ ਆਪ ਇੱਕ ਹੀ ਨਾ ਮੋਟਰਸਾਈਕਲ ਤੇ ਬੈਠਾ, ਇੱਕ ਪੈਦਲ, ਉਹਨੂੰ ਅਰੈਸਟ ਥੋੜਾ ਕਰਕੇ ਲਿਆਂਦਾ, ਉਹ ਤੇ ਪੈਦਲ ਚੁੱਕ ਕੇ ਥਾਣੇ 'ਚ ਆਇਆ।
ਨਹੀਂ, ਕੀ ਜਿਹੜੀ ਉਹਨਾਂ ਨੇ ਗੁੰਡਾਗਰਦੀ ਕੀਤੀ, ਕੀ ਕਾਰਨ ਹੈ ਵੀ ਕੋਈ ਪੁਰਾਣੀ ਦੁਸ਼ਮਣੀ ਕੋਈ?
ਸਰ, ਗੁੰਡਾਗਰਦੀ ਦਾ ਕਾਰਨ ਹੀ ਨਾ ਸਰ, ਕੋਈ ਦੁਸ਼ਮਣੀ ਨਹੀਂ, ਇੱਕ ਰੰਜਿਸ਼ ਚੱਲਦੀ ਹੈ, ਉਹ ਕਾਂਗਰਸ ਦਾ ਬੰਦਾ ਹੈ, ਠੀਕ ਹੈ। ਇਹ ਦੂਜਾ ਹਾਦਸਾ ਹੋ ਗਿਆ। ਪਹਿਲਾ ਹਾਦਸਾ ਕਾਲੇ ਡੀਪੂ ਵਾਲੇ ਤੇ ਹੋਇਆ ਸੀ, ਅੱਜ ਹਾਦਸਾ ਰਾਜੂ ਡੀਪੂ ਵਾਲੇ ਤੇ ਹੋ ਗਿਆ। ਆਂਦੇ ਆ ਕਾਂਗਰਸੀ ਗਾਲਾਂ ਕੱਢਦੇ ਤੇ ਕੀ ਗੱਲ, ਇਹਨਾਂ ਕੋਲ ਬਰਦਾਸ਼ਤ ਨਹੀਂ ਹੋ ਰਿਹਾ? ਇਹਨਾਂ ਕੋਲ ਇਹ ਨਹੀਂ ਬਰਦਾਸ਼ਤ ਹੋ ਰਿਹਾ ਕਿ ਕਣਕ ਪੂਰੀ ਵੰਡਦੇ ਨੇ। ਉਹਨਾਂ ਦੇ ਟਾਈਮ ਤੇ ਘਪਲੇ ਹੁੰਦੇ ਸੀ, ਪਰ ਹੁਣ ਮਾਹੌਲ ਬਦਲ ਚੁੱਕਾ ਹੈ। ਇਹ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਨਾ ਇੱਥੇ ਗਲਤ ਕੰਮ ਹੋਏਗਾ ਤੇ ਨਾ ਕਰਨ ਦਿਆਂਗੇ, ਚਾਹੇ ਕੋਈ ਵੀ ਹੋਵੇ।
ਇੱਕ ਮਿੰਟ ਸਾਰੀ ਹੈ ਪਹਿਲਾਂ।
ਥੋੜਾ ਹੀ ਦੱਸ ਦਿਓ ਨਾ, ਮੈਂ ਇਹਨਾਂ ਠਾ ਲੈਂਦੇ ਬਸ, ਆਪਾਂ ਇਹਨਾਂ ਨੂੰ ਇੱਧਰ ਲਿਆਉਣੇ, ਬਾਈਟ ਕਰਦੇ ਹਾਂ, ਤੁਸੀਂ ਸਾਨੂੰ ਥੋੜਾ ਜਿਹਾ ਬਲੀਵ ਕਰੋ, ਥੋੜਾ ਜਿਹਾ ਦੱਸੋ। ਹਾਂਜੀ, ਕੀ ਮਸਲਾ ਸਰ ਇਹ ਅੱਜ ਆਏ ਆ?
ਇਹਨਾਂ ਨੇ ਡੀਪੂ ਦੇ ਕਣਕ ਵੰਡਣ ਡਏ ਸੀਗੇ। ਡੀਪੂ ਦੇ ਕਣਕ ਵੰਡਣ ਦੇ ਲਾਗੇ ਜਿਹੜਾ ਲਾਗੇ ਉਹ ਰਾਹਗੀਰ ਸੀਗਾ ਜਾਂ ਇਹਨਾਂ ਦਾ ਮਹੱਲੇ ਦਾ ਸੀਗਾ, ਉਹਨੇ ਆਣ ਕੇ ਤੇ ਰੁਕਾਵਟ ਪਾਈ ਇਹਨਾਂ ਨੂੰ। ਦੋ ਬੰਦੇ ਦਾ ਨਾਂ ਲਿਖਿਆ, ਦੋਵੇਂ ਬੰਦੇ ਚੌਂਕੀ ਥਾਣੇ ਦੇ ਬਿਠਾ ਲਏ ਲਿਆ ਕੇ।
ਅੱਛਾ, ਬੰਦੇ ਫੜ ਲਏ ਹੋਏ ਆ?
ਦੋਵੇਂ ਹੀ ਬੰਦੇ ਥਾਣੇ ਫੜ ਲਿਆਂਦੇ ਨੇ।
ਅੱਛਾ, ਤੇ ਇਹਨਾਂ ਨੇ ਧਰਨਾ ਕਿਉਂ ਲਾਇਆ ਫਿਰ ਜਦੋਂ ਬੰਦੇ ਫੜ ਲਏ ਤੇ?
ਇਹ ਹੁਣ ਥਾਂ ਲੱਗੇ ਨੇ ਬੰਦੇ ਦੇ ਦੋਵਾਂ ਦਾ ਦਰਖਾਸਤ ਦਿੱਤੀ ਇਹਨਾਂ ਨੇ, ਜਿਹੜੇ ਦੋਵੇਂ ਬੰਦੇ ਨਾਂ ਦੇ ਦੋਵੇਂ ਬੰਦੇ ਥਾਣੇ ਫੜ ਕੇ ਲਿਆਂਦੇ।
ਹਾਂ
ਸਰ, ਇਹਨਾਂ ਦਾ ਵੀ ਫੋਨ ਕਰਵਾਇਆ ਗਿਆ ਇਹਨਾਂ ਵੱਲੋਂ ਕਿਹਾ ਗਿਆ ਕਿ
ਨਹੀਂ, ਮੈਨੂੰ ਐਮਐਲਏ ਸਾਹਿਬ ਦਾ ਤੇ ਪਤਾ ਨਹੀਂ ਫੋਨ ਕਰਾਇਆ ਜਾਂ ਨਹੀਂ ਕਰਾਇਆ, ਪਰ ਜਿਹੜੇ ਬੰਦੇ ਦੇ ਖਿਲਾਫ ਇਹਨਾਂ ਦਰਖਾਸਤ ਦਿੱਤੀ ਉਹ ਦੋਵੇਂ ਬੰਦੇ ਥਾਣੇ ਨੇ, ਦੋਵੇਂ ਫੜ ਕੇ ਲਿਆਂਦੇ।
ਅੱਛਾ, ਦੋਵੇਂ ਬੰਦੇ ਫੜ
ਸਰ ਇਹਨੂੰ ਹੱਥ।
ਤੇ ਦੋਵਾਂ ਨੂੰ ਬੰਦਾ ਇਹਨੂੰ ਫੜ ਕੇ ਲਿਆਂਦਾ, ਜਿਸ ਬੰਦੇ ਦੇ ਖਿਲਾਫ ਦਰਖਾਸਤ ਦਿੱਤੀ ਉਹ ਫੜ ਕੇ ਥਾਣੇ ਲਿਆਂਦਾ।
ਠੀਕ ਹੈ ਜੀ।
ਹੁਣ ਇਹਨਾਂ ਨੂੰ ਪੁੱਛਦੇ ਆਂ ਵੀ ਕੀ ਗੱਲ, ਹੋਰ ਕੀ ਪ੍ਰੋਬਲਮ ਇਹਨਾਂ।